ਲੋ ਰੁੱਖ ਲਗਾ ਰਹੇ ਆ ਜੀ ਅੱਜ ਪਿੰਡ ਜੱਜਲ ਦੇ ਨੌਜਵਾਨ, ਲੋਕ ਭਲਾਈ ਕਮੇਟੀ ਪਿੰਡ ਜੱਜਲ ਤੇ ਨਾਲ ਕ੍ਰਿਕਟ ਦੇ ਖਿਡਾਰੀ ਹੈ, ਕਬੱਡੀ ਦੇ ਖਿਡਾਰੀ, ਸਾਰੇ ਰਲ ਕੇ ਇਹ ਰੁੱਖ ਲਗਾ ਰਹੇ ਨੇ। ਤੇ ਉਧਰੋਂ ਲੱਭੀ ਖਿਡਾਰੀ ਸਪਰੇਅ ਕਰ ਰਿਹਾ ਕੱਖਾਂ ਵਾਲੀ ਤੇ ਨਾਲ ਉਹਦੇ ਲਾਡੀ ਆ। ਤੇ ਸਾਰੇ ਦਰਸ਼ਕ ਪਹੁੰਚੇ ਨੇ, ਦਰਸ਼ਕ ਹੀ ਇੱਕ ਤਰ੍ਹਾਂ ਦੇ ਇਹ, ਕਿ ਉਹ ਬੂਝੇ ਇਹ ਐਂ ਲਾਉਂਦੇ ਆ, ਪੌਦੇ ਜਿਹੜੇ ਲਾ ਰਹੇ ਆ ਚਾਰ ਚੁਫੇਰੇ, ਜਿਹੜੇ ਦਰਸ਼ਕ ਆਉਂਦੇ ਆ, ਕ੍ਰਿਕਟ ਜੇ ਮੈਚ ਦੇਖਣ ਆਉਂਦੇ ਆ, ਜੋ ਵੀ ਆਉਂਦੇ ਆ, ਤੇ ਇੱਥੇ ਛਾਂ ਦੇ ਵਿੱਚ ਬੈਠ ਸਕਣ। ਸਟੇਡੀਅਮ ਤਾਂ ਇੱਥੇ ਬਣਿਆ ਨਹੀਂ, ਗਰਾਊਂਡ ਬਹੁਤ ਵੱਡਾ। ਤੇ ਨਾਲ ਹੀ ਇਹਦੇ ਲੋਡਰ ਨਾਲ ਮਿੱਟੀ ਲਵਾਤੀ ਕੰਧਾਂ ਨਾਲ, ਵੀ ਕੰਧਾਂ ਨਾ ਹੋਣ। ਤੇ ਇੱਧਰ ਭਖੜਾ ਦੇਖੋ ਕਿਸ ਤਰ੍ਹਾਂ, ਕੋਈ ਉੱਤਾ ਹੋਰ ਨਹੀਂ ਕਰ ਰਿਹਾ, ਇਹ ਖਿਡਾਰੀ ਆਪ ਹੀ ਕਰ ਰਹੇ ਨੇ ਤੇ ਲੋਕ ਭਲਾਈ ਕਮੇਟੀ ਇਹ ਕਰ ਰਹੀ ਹੈ। ਇਹਦਾ ਹੱਲ ਕਰਨ ਲਈ ਹੁਣ ਲਾਡੀ ਕਬੱਡੀ ਖਿਡਾਰੀ ਸਪਰੇਅ ਮਾਰ ਲਿਆ। ਤੇ ਆਪਣੀ ਦਵਾਈ ਕਿੱਥੇ ਪਈ?
ਆਹ ਪਈ ਆ।
ਆਹ ਦੇਖੋ, ਦਵਾਈ ਦੇ ਲੀਟਰ ਲੈ ਕੇ ਆਂਦੇ ਨੇ।
ਆਪ ਹੀ ਲੈ ਕੇ ਆਉਂਦੇ
ਇਹ ਨੌਜਵਾਨਾਂ ਨੇ ਲਿਆਂਦੇ ਆ, ਆਹ ਲੱਭੂ ਖਿਡਾਰੀ ਹੋਰਾਂ ਨੇ। ਤੇ ਬਾਕੀ ਹੁਣ ਸਾਰੇ ਖਿਡਾਰੀਆਂ ਦਾ ਨਾਂ ਨਹੀਂ ਬੋਲਿਆ ਜਾਂਦਾ, ਤੇ ਸਾਰੇ ਖੇਡਣ ਵਾਲੇ ਆ ਮੁੰਡੇ ਇਹ। ਤੇ ਖੇਡਣ ਵਾਲਿਆਂ ਦਾ ਸਾਥ ਜੇ ਪਿੰਡ ਦੇਵੇ ਨਾ, ਫੇਰ ਹੀ ਖੇਡਣ ਦਾ ਫਾਇਦਾ ਹੁੰਦਾ, ਵੀ ਐਵੇਂ ਤਾਂ ਕੋਈ ਫਾਇਦਾ ਨਹੀਂ। ਇਹ ਸੋਚ ਕੀ ਹੁੰਦੀ ਹੈ ਪਿੰਡਾਂ ਵਾਲਿਆਂ ਦੀ? ਇਹ ਸੋਚ ਹੁੰਦੀ ਹੈ ਵੀ ਕੋਈ ਕਾਮਯਾਬ ਨਾ ਹੋ ਜੇ ਕਿਸੇ ਦਾ ਪੁੱਤ ਖੇਡ ਕੇ। ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ ਜਿੰਨੀ ਵੀ ਹੋ ਸਕੇ। ਕਦੇ ਜਦੋਂ ਟੂਰਨਾਮੈਂਟ ਆਉਂਦਾ ਹੈ, ਇੱਥੇ ਇਕੱਠ ਨਹੀਂ ਹੁੰਦਾ ਜ਼ਿਆਦਾ, ਵੀ ਇਕੱਠ ਆਪਣਾ ਦਿਖਾਇਆ ਕਰੋ ਤੇ ਹੌਸਲਾ ਵਧਾਈ ਹਰੇਕ ਨੂੰ ਦਿਆ ਕਰੋ। ਤੇ ਜਿਹੜੇ ਇਹ ਪੌਦੇ ਆਏ, ਬੂਝੇ ਆਏ ਆ, ਇਹ ਬਾਬਾ ਜੀ ਵੱਲੋਂ ਆਏ ਆ, ਇਹ ਮਸਤੂਆਣਾ ਸਾਹਿਬ ਤਲਵੰਡੀ ਸਾਬੋ ਤੋਂ ਬਾਬਾ ਕਾਕਾ ਜੀ, ਬਾਬਾ ਕਾਕਾ ਸਿੰਘ ਕਮਾਲੂ ਜੀ, ਉਹਨਾਂ ਵੱਲੋਂ ਬੂਝੇ ਆਏ ਆ ਸਾਰੇ। ਕੋਈ ਵੀ ਭਰਾ ਉੱਥੇ ਲਿਆ ਸਕਦਾ, ਬੂਝੇ ਲਿਆ ਕੇ ਲਗਾ ਸਕਦਾ। ਤੇ ਨਾਲ ਫਲਾਂ ਦੇ ਬੂਝੇ ਵੀ ਇਹਦੇ, ਕਿਉਂ ਫਲਾਂ ਦੇ ਬੂਝੇ ਮੈਂ ਦਿਖਾ ਰਿਹਾ ਤਾਂ ਕਰਕੇ ਲਿਆ ਕੇ ਹੋਰ ਲਾ ਦੋਗੇ ਤੁਸੀਂ, ਤੇ ਉਹ ਦੂਸਰੇ ਬੂਝੇ ਤਾਂ ਨਹੀਂ ਲਗਾਉਂਦੇ ਇਕੱਲੇ। ਤੇ ਆਪਣੇ ਪ੍ਰਧਾਨ ਹੋਰੇ ਤੇ ਅੰਮ੍ਰਿਤ ਵਾਈਸ ਪ੍ਰਧਾਨ ਆਪਣਾ, ਇਹ ਸਾਰੇ ਗਏ ਸੀ, ਬੂਝੇ ਲੈ ਕੇ ਆਏ ਆ। ਜਿਹੜੇ ਆ ਬੂਝੇ ਲੱਗ ਰਹੇ ਆ ਨਾ, ਇਹਦੇ ਵਿੱਚ ਕੱਖ ਦੇਖੋ ਕਿੰਨੇ ਆ, ਇਹ ਕੱਖਾਂ ਦਾ ਕਰਕੇ ਸਪਰੇਅ ਵੱਜ ਰਹੀ ਹੈ। ਤੇ ਜੇ ਮਨਰੇਗਾ ਦਾ ਕੰਮ ਇੱਥੇ ਚਲਾਇਆ ਜਾਵੇ ਨਾ, ਆਪਾਂ ਸਕੂਲ ਕੰਨੀ ਨਿਗਾਹ ਮਾਰ ਕੇ ਥੋੜ੍ਹੀ ਜਿਹੀ, ਇਹ ਨਾਲ ਖਿਡਾਰੀ ਆਪ ਕਹਿ ਰਹੇ ਅਸੀਂ ਵੀ ਨਾਲ ਲੱਗ ਜਾਂਗੇ। ਤੇ ਚਾਹੀਦਾ ਇਹ ਪੰਚਾਇਤ ਵਾਲਿਆਂ ਨੂੰ, ਜੇ ਪੰਚਾਇਤ ਦਾ ਨਹੀਂ ਕੰਮ ਤਾਂ ਹੋਰ ਭਰਾ ਮੂਹਰੇ ਆਗੂ ਉਹ ਵੀ ਭੇਜ ਸਕਦੇ ਨੇ। ਤੇ ਇੰਨਾ ਵੱਡਾ ਗਰਾਊਂਡ ਨਹੀਂ ਕਿਤੇ ਹੈਗਾ, ਜੇ ਆਪਾਂ ਇਹਦੀ ਰੱਖਿਆ ਕਰੀਏ, ਇਹਦਾ ਫੇਰ ਹੀ ਫਾਇਦਾ ਆਪਾਂ ਨੂੰ। ਤੇ ਬਾਬਾ ਜੀ ਪਹੁੰਚੇ ਨੇ, ਇਹਨਾਂ ਤੋਂ ਸਵਾਗਤ ਅਸੀਂ ਕਰਵਾਉਣਾ ਸੀ ਬਾਬਾ ਗਿਆਨਦਾਸ ਜੀ ਤੋਂ ਤੇ ਬੂਝੇ ਲਵਾਈ ਦਾ।
ਮਹਾਰਾਜ ਜੀ।
ਲੈ ਬਾਬਾ ਜੀ ਮਹੂਰਤ ਕਰਨਗੇ ਹੁਣ।
ਆ ਜਾਓ, ਇੱਧਰ ਹੀ ਆ ਜਾਓ ਸਾਰੇ। ਲਾਡੀ, ਮਾਨ।
ਆਉਂਦੀ ਹੈ ਚਾਚਾ ਸਾਫ ਫੋਟੋ, ਆ ਜਾਓ।
ਵੀਡੀਓ ਵੀ ਬਣਾ ਲੈ, ਬਹਿ ਜਾਓ, ਆ ਜਾਓ।
ਆਏ ਬਹਿ ਜਾ, ਬਹਿ ਜਾ।
ਹੋ ਜਾ,
ਜਾ ਪੁੱਤ, ਵਗ ਜਾਓ ਉੱਧਰ।
ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ ਨਾ।
ਆ ਜਾਓ ਯਾਰ ਬੱਚੀ।
ਆ ਜਾ, ਆ ਜਾ। ਪੌਦਾ ਚੱਕ ਲਓ। ਉਹ ਸੱਟੇ ਕੋਲ ਲਈ ਨੇ। ਲੈ ਬਈ ਯਾਰ, ਥੱਲੇ ਧਰ ਲੈਂਦੇ।
ਲੈ ਕਰਤਾ ਮਹੂਰਤ ਬਾਬਾ ਜੀ ਨੇ, ਲਾਤਾ ਪੌਦਾ ਹੁਣ। ਲੈ ਲੈ ਲਓ, ਲਾ ਦਿਓ ਜੀ। ਆਪਣੇ ਜਗ੍ਹਾ ਟੋਏ ਸਾਰੇ ਪੱਟੇ ਹੋਏ ਨੇ ਤੇ ਸਾਰੇ ਆਪਣਾ ਜਿੱਥੇ ਤੇ ਟੋਏ ਪੱਟੇ ਹੋਏ ਨੇ, ਉੱਥੇ ਉੱਥੇ ਲਾ ਦਿਓ।